ਕਿਸੇ ਨੇ ਆਪਣੇ ਘਰ ਦਾ ਨੀਂਹ ਪੱਥਰ ਰੱਖਣਾ, ਕੋਠੀ ਦੀ ਰਮਤਾ ਕਰਨੀ, ਤੇ ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਪਰਿਵਾਰ ਦੇ ਜੀ ਲੈ ਆਏ। ਤੇ ਜਿਹੜਾ ਮਿਸਤਰੀ ਸਿੰਘ ਸੀ ਨਾ, ਜਿਹਨੇ ਕੋਠੀ ਦੀ ਨੀਂਹ ਪੱਥਰ ਰੱਖਣਾ ਸੀ, ਦੇਗ ਰੱਖ ਕੇ ਕੜਾਹ ਪ੍ਰਸਾਦ ਦੀ ਤੇ ਇੱਟ ਰੱਖ ਕੇ ਤੇ ਸਾਰਾ ਟੱਬਰ ਹੱਥ ਜੋੜ ਕੇ ਖੜੇ ਹੋ ਗਏ। ਪੰਜ ਮਿੰਟ, ਸੱਤ ਮਿੰਟ, ਪੰਦਰਾਂ ਮਿੰਟ ਇੱਕ ਦੂਜੇ ਮੂੰਹਾਂ ਦੇ ਵੇਖੀ ਜਾਣ ਤੇ ਬੀਬੀ ਲਾਗਿਓਂ ਬੋਲ ਪਈ, ਘਰ ਦੀ ਜਿਹੜੀ ਮਾਲਕਣ ਸੀ, ਕਹਿੰਦੇ ਭਾਈ ਸਾਹਿਬ ਜੀ ਬੱਸ ਕਰੋ ਅਰਦਾਸ। ਕਹਿੰਦਾ ਅਰਦਾਸ ਮੈਂ ਕਰ ਰਿਹਾ, ਮੈਂ ਤੇ ਗੱਲ ਤੁਸੀਂ ਕਰ ਰਹੇ ਆ। ਅਰਦਾਸ ਕੋਈ ਵੀ ਨਹੀਂ ਕਰ ਰਿਹਾ, ਸਾਰੇ ਹੱਥ ਜੋੜ ਕੇ ਖਲੋਤੇ ਆ। ਇਹ ਹਾਲਾਤ ਨੇ ਸਾਡੇ। ਕੜਾਹ ਪ੍ਰਸਾਦ ਦੀ ਦੇਗ ਬਣਾ ਲਈ, ਘਰ ਦੀ ਰਮਤਾ ਹੋਣੀ ਆ, ਤੇ ਗਰ- ਜਿਹੜਾ ਮਿਸਤਰੀ ਸਿੰਘ ਆ ਉਹਨੇ ਤਾਂ ਹੱਥ ਜੋੜ ਲਏ, ਸਾਰੇ ਟੱਬਰ ਨੇ ਹੱਥ ਜੋੜ ਲਏ। ਉਹਨਾਂ ਉਹਨੇ ਸੋਚਿਆ ਵੀ ਇਹਨਾਂ ਦਾ, ਉਹ ਸੋਚ ਰਿਹਾ ਵੀ ਮਿਸਤਰੀ ਸਿੰਘ ਕਰ ਰਿਹਾ ਤੇ ਮਿਸਤਰੀ ਸਿੰਘ ਸੋਚ ਰਿਹਾ ਵੀ ਬੀਬੀ ਜੀ ਅਰਦਾਸ। ਹਾਰ ਕੇ ਬੀਬੀ ਬੋਲ ਪਈ, ਭਾਈ ਸਾਹਿਬ ਜੀ ਪੰਦਰਾਂ ਮਿੰਟ ਹੋ ਗਏ, ਬੱਸ ਕਰ ਜਾਓ। ਉਹ ਆਂਦਾ ਹੱਦ ਹੋਈ, ਅਰਦਾਸ ਮੈਂ ਕਰ ਰਿਹਾ, ਅਰਦਾਸ ਤੁਸੀਂ ਕਰ ਰਹੇ। ਕਹਿੰਦੇ ਅਰਦਾਸ ਤੇ ਅਸੀਂ ਨਹੀਂ ਕਰ ਰਹੇ, ਪੰਦਰਾਂ ਮਿੰਟ ਕਿਉਂ ਖਲੋਤੇ ਆ ਜੀ? ਉਦਾਂ ਹੀ। ਹਾਰ ਕੇ ਫਿਰ ਬਾਬਾ ਜੀ ਗੁਰਦੁਆਰੇ ਲਿਆਂਦੇ, ਉਹਨਾਂ ਅਰਦਾਸ ਕੀਤੀ ਤੇ ਇੱਟ ਰੱਖੀ ਤੇ ਕੰਮ ਗਾਂਹ ਤੁਰਿਆ। ਉਹਦਾ ਮੇਰੇ ਖਿਆਲ ਚ ਪ੍ਰਭਾਤ ਫੇਰੀਆਂ, ਨਗਰ ਕੀਰਤਨ ਆਪਾਂ ਕਾਫੀ ਕੱਢ ਲਿਆ। ਉਹਦਾ ਕਹਿੰਦੇ ਪਿੱਛੇ ਤੂੰ ਕੌਣ ਆ? ਕਹਿੰਦਾ ਮੈਂ ਸਿੱਖ। ਕਿੰਨੇ ਸਾਲ ਹੋ ਗਏ? ਕਹਿੰਦਾ ਪੰਦਰਾਂ ਸਾਲ ਹੋ ਗਏ ਅੰਮ੍ਰਿਤ ਛਕੇ ਨੂੰ। ਬੱਚਾ ਪੰਜ ਸੱਤ ਸਾਲ ਸਕੂਲ ਜਾਵੇ ਨਾ ਤੇ ਉਹ ਪਿਓ ਨੂੰ ਮੱਤਾਂ ਦੇਣ ਲੱਗ ਪੈਂਦਾ। ਬਹੁਤੀਆਂ ਗੱਲਾਂ ਆ ਨਿੱਕੇ ਨਿੱਕੇ ਬੱਚੇ ਮੋਬਾਈਲ ਚਲਾਉਣਾ ਸਿੱਖ ਗਏ, ਸਕੂਲੇ ਜਾਂਦੇ ਗਿਆਨ ਆ ਗਿਆ, ਪਤਾ ਲੱਗ ਗਿਆ ਉਹਨਾਂ ਨੂੰ। ਇਹਨੇ ਇਹਨੇ ਸਾਲ ਗੁਰਦੁਆਰਿਆਂ ਜਾ ਕੇ ਗੁੱਸਾ ਨਾ ਮਨਾਉਣਾ। ਅੱਜ ਕਿਸੇ ਸਿੱਖ ਨੂੰ ਬਰਾਤ ਜਾਂਦੀ ਕਿੰਨਿਆਂ ਦੀ, ਸੌ ਬਰਾਤੀ ਜਾਂਦਾ, ਤੇ ਜੇ ਭਾਈ ਸਾਹਿਬ ਉਹਦੇ ਲੇਟ ਹੋ ਜਾਣ, ਸਾਰੇ ਵੇਖ ਰਹੇ ਦੂਜੇ, ਅਰਦਾਸ ਕਰ ਦੋ ਉੱਥੇ, ਕਹਿੰਦੇ ਅਰਦਾਸ ਕਰ ਦੋ, ਇਹ ਅਰਦਾਸ ਆਉਂਦੀ ਨਹੀਂ। ਹਰ ਸਿੱਖ ਨੂੰ ਅਰਦਾਸ ਕਰਨੀ ਆਉਣੀ ਚਾਹੀਦੀ, ਹਰ ਸਿੱਖ ਨੂੰ ਮੁੱਖ ਵਾਕ ਲੈਣਾ ਆਉਣਾ ਚਾਹੀਦਾ। ਤੇ ਕੰਮ ਹੀ ਬੜਾ ਸੌਖਾ ਸੀ, ਪਰ ਇਹ ਤਾਂ ਹੋਊਗਾ ਜੇ ਸਿੱਖ ਰੋਜ਼ ਬਾਣੀ ਪੜ੍ਹੂ।